ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਸਾਡੇ lifeline kabaddi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਤੇ ਅੱਜ ਆਪਣੀ ਬਣ ਲੱਗੀ ਆ ਤੂੜੀ, ਬਣ ਰਹੀ ਆ ਤੇ ਆਇਓ ਨਾਲੇ ਵਿਖਾਉਣੇ ਆ ਤੁਹਾਨੂੰ।
ਕਬੱਡੀ ਵਾਲਿਆਂ ਨਾਲ ਬਲੌਕ ਹੋ ਜੇ।
ਬੁਲਾ ਕਿੱਥੇ ਆ ਜਾਨੀ, ਕਿੱਥੇ ਆ?
ਨਹੀਂ ਫਿਰ ਚਾਚਾ।
ਕੋਲ ਮੈਂ ਲਿਆਉਣਾ, ਫੜ ਕੇ ਖਲੋਇਆ।
ਇਹ ਵੇਲਾ ਹੈ ਜੀ, ਇਸ ਤਰ੍ਹਾਂ ਹੀ ਬਸ ਫੇਰਾ ਤੋਰਾ ਜਾਣਾ।
ਨਾਲੇ ਦੱਸਿਓ ਵੀ ਸਾਡਾ ਜੁਗਾੜ ਕਿੱਦਾਂ ਦਾ, ਟਰਾਲੀਆਂ ਸਿੱਧੀਆਂ ਲੈਂਦੀਆਂ ਜਾਂਦੀਆਂ ਵਿੱਚ। ਹਾਰ ਵੀਰ ਵੀ ਲਾਉਣ ਦਿਆ ਏ। ਤੇ ਇਹ ਸਾਡਾ ਜੋਤਾ ਭਲਵਾਨ ਆ, ਕੰਮ ਬਹੁਤ ਕਰਦਾ।
ਤੇ ਸਾਡੇ ਨੇ ਕਸਰ ਨਹੀਂ ਛੱਡੀ ਕੋਈ, ਬੜਾ ਕੰਮ ਆ।
ਹੂੰ। ਚਾਚਾ ਬਹੁਤ ਕੰਮ ਆ, ਚਾਚਾ ਸੁੱਤਾ ਉੱਠਿਆ ਹੀ।
ਬੜੀ ਪਏ ਸੀ ਫਤਿਹ ਤੂੰ।
ਕਿੰਨੀਆਂ ਟਰਾਲੀਆਂ ਆ ਗਈ? ਦੋ।
ਹੋਰ ਨਾਲ ਖਲਾਇਆ।
ਬਿਜਲੀ ਥਾਪੜੀ ਆ ਗਲਾਸ ਹੋਣਾ।
ਉਹਨਾਂ ਨੂੰ ਖਲਾਇਆ, ਫੋਨ ਲਾਈ।
ਉਹਨੂੰ ਹੋਇਆ ਕੀ ਆ? ਟੀਕਾ ਟੂਕਾ ਲਵਾ ਲਈ ਆ ਕਿਸੇ ਡਾਕਟਰ ਡਾਕਟਰ ਤੋਂ? ਹੈਂ? ਮਾਮੇ ਨੇ ਤੂੜੀ ਦੇ ਨਾਲ ਆ ਤੇਰੀ ਉਹ ਲੱਗ ਗਈ ਕਿਤੇ।
ਨਹੀਂ ਨਹੀਂ, ਕੱਲ ਦਾ ਇੱਥੇ ਪਾਣੀ ਮੈਨੂੰ ਆਂਦਾ ਸੀ ਕੋਈ।
ਕੱਲ੍ਹ ਦਾ ਢਿੱਲਾ। ਆਪਾਂ
ਇਹ ਨਾਲ ਆ ਵੀ ਲੰਬਾ ਮੈਂ ਕੱਲ ਦੂਜਾ ਨੂੰ ਕੰਮ ਆ।
ਮੈਂ ਹਰ ਵੀਰ।
ਪਾਇਓ ਪੰਨਾ।
ਓਏ।
ਪਾਣੀ ਲੈਣ ਗਿਆ ਕਿ ਬੱਤਾ ਲਿਆਏ ਜੇ?
ਪਤਾ ਨਹੀਂ ਬੋਲੀ ਚੱਲ।
ਲਾਰੋ।
ਮੈਂ ਕਿਹਾ ਤੇ ਇਹਨਾਂ ਨੂੰ ਦੂਜਾ ਪਾਸਵਰਡ ਨਹੀਂ ਦੱਸਿਆ।
ਆਰੋ ਉੱਥੇ।
ਨਹੀਂ ਆਂਦਾ ਇੱਥੇ ਘਰ ਮਾਂ ਆਵੇ, ਹੁਣੇ ਘਰ ਦਿੰਨੇ ਜਾ ਕੇ।
ਆਰੋ।
ਚਲੋ ਆਊਗਾ।
ਹਾਂ, ਇਧਰ ਆਓ।
ਪਾਣੀ
ਕੁਮਾਰ ਕਰਿਆਨਾ ਸਟੋਰ।
ਰੰਗ ਲੱਗਾ ਈ।
ਉਹਨੂੰ ਖਵਾਉਣੀ ਦਿਖਾਉਣੀ ਫੋਟੋ ਖਿੱਚ ਕੇ।
ਨਹੀਂ ਕੋਈ
ਆ ਵੇਖੋ ਜੀ, ਕੋ ਕੰਮ ਚੋਰ ਭੱਜ ਗਿਆ ਜੀ।
ਨਜ਼ਾਰੇ ਲੈ ਰੂ।
ਕਿੰਨੇ ਪੀਣਾ ਪਹਿਲਾਂ?
ਉਹ ਵੀ ਰੰਗ ਆ।
ਉਹ ਗਿਆਨੀ ਨੂੰ ਪਿਆਓ ਯਾਰ।
ਫੁੱਫੜ ਨੂੰ ਪਿਆ ਦੇ।
ਢਿੱਲਾ ਵਿਚਾਰਾ।
ਨਹੀਂ, ਉਹਨਾਂ ਨੂੰ ਪਿਆ ਉਹਦੇ।
ਨਹੀਂ, ਪਹਿਲਾਂ ਉੱਪਰ ਨੂੰ ਪਿਆ।
ਨਹੀਂ ਨਹੀਂ, ਪ- ਪਹਿਲਾਂ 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 ਪ੍ਰਾਹੁਣੇ ਨੂੰ।
ਬਸ ਨਹੀਂ ਜਾ ਤੂੰ ਵੀ ਚੱਲ ਜਾ, ਮੋਟਰਸਾਈਕਲ ਲੈ ਜਾ ਇਹ ਲਾ ਲਈ ਉੱਥੇ।
ਓਏ ਵੀਰਾ, ਉੱਠ ਪੀਲਾ ਗੁਰਬਾ।
ਨਹੀਂ ਨਹੀਂ।
ਜੇ ਡਾਕਟਰ ਡਾਕਟਰ ਕੋਲ ਜਾਣਾ ਹੀ ਤੇ ਤੈਨੂੰ ਵਿਖਾ ਲਿਆਵਾਂ।
ਪੀੜਾ ਘੁੱਟ।
ਆਹੋ, ਥੋੜਾ ਹੀ ਕੰਮ ਆ ਬਸ।
ਲੈ ਲੈ ਚੱਲ ਜੀ। ਬੜੀ ਨਿਕਲ ਜੂਗੀ।
ਆਹੋ, ਉਹ ਬਹਿ ਜਾ, ਗੈਸ ਗੂਸ ਨਿਕਲ ਜੂਗੀ, ਪੀਲਾ। ਪੀੜ ਪੂੜ ਹਟ ਜੂਗੀ।
ਥੋੜਾ ਜਿਹਾ ਗਲਾਸ ਪੀ ਲਾ।
ਆ ਲੈ ਪਾ ਕੇ ਦਵਾਂ।
ਆ ਫੁੱਫੜ ਦਾ ਵੀ ਲਿਆਓ ਵੀਰ ਜੀ ਨਾਮ ਵਿੱਚ।
ਨਿੱਕਾ ਸਾਡਾ ਬੰਦਾ ਬਹੁਤ ਘੈਂਟ ਹੁੰਦਾ ਵਾ।
ਪੀਲਾ ਘੁੱਟ
ਆਉਣਾ ਹੀ ਹੋਰ।
ਬੋਤਲਾਂ ਲੈ ਜੀ ਚੰਗਾ ਘਰੇ ਤੇ ਲਾ ਦੀ ਭਰ ਕੇ ਭਰ ਕੇ।
ਇੰਨਾ ਕੁ ਪਰਵਾਹ ਹੀ ਨਾ ਬਸ। ਚੱਲ ਕੋਈ ਨਹੀਂ, ਇਸ ਤਰ੍ਹਾਂ ਬੋਤਲ ਤੈਨੂੰ ਪਿਆ ਦੂੰ। ਲਿਆ ਓਏ ਇਹਨੂੰ ਪਾ ਕੇ। ਹਾਂ ਆਵੇ ਇਹਨੂੰ ਪਾ ਦੇ।
ਬਸ।
ਪੀ ਲਓ ਯਾਰ ਹੋਰ ਥੋੜਾ ਜਿਹਾ। ਲਿਆ ਮੰਨਿਆ ਕੰਮ ਕੁਮ ਕਰਨ ਦਿਆਂ।
ਚਲੋ ਬਾਤ ਕਰੋ।
ਲੱਲੇ ਰੱਖ ਲਈ ਘੁੱਟ।
ਇਹਦੇ ਲਈ।
ਲੱਲੇ।
ਪਿੰਡ ਚਵਾ ਦੇ।
ਹਾਂ।
ਲੱਖੇ ਮਾਸਟਰ ਨੂੰ।
ਕੀ ਕਹਿ ਕੇ ਗਏ?
ਪਿੰਡ ਚਵਾ ਦੇ।
ਆਵੇ ਜੀਤੇ ਘਰ ਤਾਰਾਂ ਦਾ ਪਾਉਣ ਤਾਰ ਪਾਉਂਦੇ ਜੀਤੇ ਘਰੇ ਪਾਣੀ ਕਾਦੀ।
ਕਾਰੀ ਉਹਨਾਂ।
ਨਹੀਂ ਸੱਚੀ ਤਾਰ ਪਾਉਂਦੇ ਆ।
ਲੜਾਈ ਸੱਚੀ ਲੱਗ ਜਾਣੀ ਫਿਰ ਤੇ।
ਲੱਗ ਜਾਣੀ ਜੇ।
ਉੱਪਰ ਵੀ ਵੇਖਿਆ ਹੀ ਆ, ਇਹਨਾਂ ਘਰੇ ਬੈਠੇ ਸੀ ਸਵੇਰੇ ਜੀਤੇ ਘਰੇ।
ਚਲੋ ਕੋਈ ਗੱਲ ਨਹੀਂ ਆ, ਕੁਛ ਨਹੀਂ ਹੁੰਦਾ, ਗੁੱਸਾ ਨਾ ਕਰੋ, ਨਹੀਂ ਲੱਗਣ ਦਿੰਦੇ।
ਮੈਂ ਤਾਂ ਮੁੱਖ ਮੰਤਰੀ ਨਾਲ ਸਿੱਧੀ ਗੱਲ।
ਨਹੀਂ ਬੱਸ ਕਰਨੀ। ਲੈ ਵੀਰ ਇੱਥੇ ਕਾਉਂਦੇ ਭਜਾ ਕੇ ਸਿੱਧੀ ਜਾਂਦੇ ਇੱਥੇ।
ਸਿੱਧੀ ਜਾਂਦੇ, ਸਿੱਧੀ। ਭਜਾ ਕੇ ਨਹੀਂ, ਭਜਾ ਕੇ ਨਹੀਂ, ਭਜਾ ਕੇ ਸਿੱਧੀ ਜਾਂਦੇ, ਥੋੜੀ ਜਿਹੀ ਰੱਖ।
ਆ ਜਾ ਤੇ ਸਿੱਧੀ ਬੜਾ ਜ਼ੋਰ ਮਾਰ ਕੇ ਜਾਂਦੇ ਜਿਹੜੇ ਆ ਪਿਛਾਂ ਤੱਕ ਚੱਲਦੀ ਹਿਸਾਬ ਨਾਲ।
ਬ੍ਰੇਕ ਨਾ ਕਰਾਣਾ ਭਾ, ਮੁੜ ਕੇ ਤੇ ਲੱਗਦੀ ਨਹੀਂ ਹੁੰਦੀ ਛੇਤੀ।
ਚੱਲ ਚੱਲ ਚੱਲ, ਠੀਕ ਆ, ਤੇਰੀ ਪੁੱਟ ਕੇ ਫੇਰ ਪੈ
ਰਾਤ।
ਮਾੜਾ ਜਿਹਾ ਬਾਪੂ ਦਾ। ਹਾਂ, ਹੁਣ ਜਾਂਦੇ। ਚੱਲ ਚੱਲ।
ਚੱਲ ਭਾ ਵੇਖੀ।
ਠੀਕ ਆ, ਠੀਕ ਆ। ਹੋਰ ਰਹਿਣ ਦੇ ਯਾਰ, ਰੌਲਾ ਪਾਈ।
ਆ ਕਰ ਲੋ ਭਰਾ ਇੱਕ।
ਉਹ ਨਹੀਂ, ਰਹਿਣ ਦੇ, ਬੰਦ ਕਰਦੇ ਆਪੋ ਆਪਣੇ ਕੰਮ। ਇੱਧਰ ਲਿਆ ਹੈਪੀ ਇੱਧਰ।
ਆਹ ਵੇਖੋ ਜੀ, ਟਰਾਲੀ ਤੂੜੀ ਦੀ ਆ ਗਈ ਆ ਤੇ ਸਾਰੇ ਜਣੇ ਟੁੱਟ ਕੇ ਪੈ ਗਏ ਇਹਨੂੰ।
ਤੇ ਸਾਬਾ ਵੇਖੀ ਜਾਂਦਾ ਟਰਾਲੀ ਇਹਨੇ ਲਾਵਾਂਗੇ ਨਾ।
ਆਪਣਾ ਸਾਬਾ ਵੀਰ ਚਾਚੇ ਤਾਇਆਂ ਦੇ ਨਾਲ।
ਹੋਰ ਸਾਹਿਬ, ਕੀ ਹਾਲ ਨੇ ਜੀ? ਵਧੀਆ ਵੀਰ ਜੀ, ਤੁਸੀਂ ਸੁਣਾਓ ਕਿੱਦਾਂ?
ਕਰ ਲੋ ਦੋ ਗੱਲਾਂ ਬਾਤਾਂ।
ਗੱਲਾਂ ਬਾਤਾਂ ਤੂੜੀ ਲਾਉਣ ਆਏ ਆ ਤੇ ਗੱਲਾਂ।
ਚਲੋ ਚਲੋ ਚਲੋ।
ਆਵੇ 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 ਤਾਂ ਹੀ।
ਆਹ ਨਾਲੇ ਦੱਸਿਓ ਸਾਨੂੰ ਜੁਗਾੜ ਕਿੱਦਾਂ ਲੱਗਦਾ ਟਰਾਲੀ
ਉਹ ਚਾਚਾ ਸਾਬੇ ਉਹ ਪੀੜਾ ਕਰਦੇ ਥੋੜਾ ਜਿਹਾ।
ਮਗਰ ਆਪਾਂ ਕਿੱਲਾ ਕੱਢਿਆ, ਰੱਸਾ ਪਾਉਣਾ ਤੇ ਤੂੜੀ ਬਾਹਰ।
ਹੋਇਆ ਹੋਇਆ ਡਾਕਟਰ।
ਨਹੀਂ ਨਹੀਂ, ਇਹ
ਇਹ ਹੱਥ ਵਾਲੀ ਨੀ ਗੀ।
ਬਾਂਹ ਕੱਸ ਕੇ ਪਾਈ ਇਹਨੂੰ।
ਚੱਲ ਲੈ। ਮੈਂ ਤੈਨੂੰ ਲਾਈ ਨਾਲ
ਟਰੈਕਟਰ ਆ ਗਿਆ ਉੱਥੇ।
ਇਧਰੇ ਮੰਨਿਆ।
ਦੋ ਕਰ ਲੋ ਯਾਰ ਹਨਾ।
ਟਰੈਕਟਰ ਦੇ ਆਣ ਲਿਆ।
ਆਹੋ, ਸੌਖੀ ਤੂੜੀ ਆਊਗੀ।
ਗਈਆਂ।
ਚੇਤਾ ਨਹੀਂ ਰਿਹਾ ਬੱਚੇ
ਪਾਣੀ ਮਹਿੰਗਾ ਏ।
ਚਲੋ ਜੀ। ਇਹਦੇ ਘੱਟੋ ਘੱਟ ਵੀਹ ਬਾਈ ਟਰਾਲੀਆਂ
ਚੱਲ ਚੱਲ।
ਉਹਨੂੰ ਆ ਲੋ ਲਾ ਨਾਲ ਹਾਈ ਤੇ ਖਿੱਚੀ ਜਾਣਾ ਏ।
ਅੱਜ ਘਟਾ ਨਹੀਂ ਜ਼ਿਆਦਾ ਆਇਆ।
ਮੈਨੂੰ ਤੇ ਆਕਸੀਜਨ ਨਹੀਂ ਮਿਲਦੀ।
ਆ ਜਾ ਆ ਜਾ ਫਿਰ ਆ ਉੱਥੇ।
ਜਾਓ ਜਾਓ ਜੀ।
ਜਾਣੀ ਰੋਕਣਾ ਓਏ।
ਤੁਹਾਡਾ
ਓਏ ਥਾਂ ਜਾਂਦੇ ਆ।
ਕੰਡ ਬੜੀ ਪੈਂਦੀ, ਬਸ ਕਰੋ।
ਇਸ ਤਰ੍ਹਾਂ ਕਰਦੇ ਆ।
ਲੋਇਆ ਇੱਕ ਮਿੰਟ ਮੇਰਾ।
ਲੋਇਆ ਇੱਕ ਮਿੰਟ, ਮੈਂ ਕਹਿੰਦਾ ਟਾਈਮ ਲੱਗ ਜਾਣਾ ਉਹਨੂੰ ਜਾਣ ਹੋ ਜਾਣਾ ਤੇਰਾ ਭਰ ਤੁਸੀਂ ਕਰੋ
ਤੰਗਲੀ ਫੜ ਇੱਕ ਹੋਰ ਕਿੱਥੇ
ਦਾ ਪਤਾ ਨਹੀਂ ਕਿੱਥੇ
ਪਛਾਣ ਨਾ ਤੱਕ
ਘਰ ਤੰਗਲੀ ਪਈ ਕਿੰਨੀਆਂ ਲਿਆਂਦੀਆਂ ਜੇ?
ਹੈਪੀ ਥੋੜਾ ਫੜਾਈ ਆ।
ਹਾਂ।
ਆ ਤਾਂ ਦੋ ਸਾਡੇ ਕੋਲ ਤੇ ਤੀਜੀ ਕਿੱਥੇ?
ਇੱਕ ਆਹ ਹਰ
ਮੇਰੇ ਕਰ ਲਿਆ।
ਆਵੇ ਉਹ ਚੱਲੀ ਵੇਲੀ ਸਕੰਜਾ ਪਹਿਲਾਂ ਕਰੋ ਗਾਂ ਯਾਰ।
ਹਾਂ,
ਵੱਡਿਆ ਭੋਲਾ ਫੜ।
ਉਹਨੂੰ ਕਰਦਾ ਹੀ ਉਹ ਸੁੱਤਾ ਆ ਤੂੰ ਕਿੱਥੇ
ਉਹ ਆਂਦਾ ਪੀੜ ਬੜੀ ਹੁੰਦੀ ਆ, ਮੈਂ ਰੱਖਿਆ ਮਹਾਂ ਦਵਾਈ ਦਵਾਈ ਲੈ ਆਈਏ।
ਕਰਿਓ ਕਰਿਓ ਸੁੱਟ ਕੇ ਕਰਿਓ।
ਆਂਦਾ ਇਹ ਲਿਆਂਦੀ ਆ।
ਚਲੋ ਚਲੋ ਕੱਢੋ ਇਹਨੂੰ, ਖਾਲੀ ਕਰੋ। ਇਹ ਖਾਲੀ ਕਰ ਗਿਆ।
ਮਨੇ ਇੱਥੋਂ ਨਾ ਖੜ ਪੁੱਟੀ ਪੁੱਟੀ ਖੜੀ ਇਹਨਾਂ ਦੀ।
ਮੜਾ ਗਾਂ ਕਰਾਂ ਕਿ ਕਰਾਂ ਮੈਂ?
ਨਹੀਂ ਨਹੀਂ ਲਾਂਦੇ।
ਤੂੰ ਰਿਆ ਨਿੱਕਿਆ ਰਿਆ ਨਹੀਂ ਆ ਤੈਨੂੰ ਕਾਲਿਆ ਬਾਕੀ ਦਾ ਹੈ ਆਈ ਰੇ।
ਹਾਂ। ਚਲੋ ਜੀ, ਲੱਤੋ ਇਹਨੂੰ ਸਕੰਜੇ ਨੂੰ।
ਲਿਖਿਆ ਡਰਾਈਵਰ ਨੂੰ ਪਿਆ ਠੰਡਾ ਓਏ।
ਲੈਣੀ।
ਮੀਆਂ ਰਾਤ ਫਿਰ।
ਨਹੀਂ ਨਹੀਂ, ਕੋਈ ਨਹੀਂ, ਪੀ ਯਾਰ, ਕੋਈ
ਇਹ ਟੁੱਟੇ ਨਹੀਂ ਲੱਗਾ।
ਗਲੇ ਕਿਹੜੇ ਨੇ ਬਣਾਉਣ ਡਿਆ ਏ?
ਉੱਥੇ ਮੋਟਰ ਵਾਲੇ
ਉਹ ਪਨੀਰੀ ਨਾਲ ਤੇ
ਫੇਰ ਕਹਾਂ ਤੇ ਇਹ ਤੁਸੀਂ ਚੱਲ ਜਿਓ।
ਹਾਂ, ਏਦਾਂ ਹੀ ਆ, ਪਛਾਣ ਜਾ ਮਗਰੋਂ ਫਿਰ।
ਥੋੜਾ ਧੱਕਾ ਨਾ ਮਾਰੀ ਜਾ।
ਸੱਜੇ ਸੱਜੇ ਆਉਂਦਾ ਹੀ।
ਸਹੀ ਤੇ ਸਹੀ ਤੇ ਸਹੀ ਤੇ।
ਉਹਨ ਕਹੇ ਹਾਂ, ਏਦਾਂ ਆਉਂਦੇ, ਹੌਲੀ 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 ਆਉਂਦੇ।
ਜਾਣਦੇ ਜਾਣਦੇ।
ਬਸ ਠੀਕ ਆ।
ਤੂੜੀ ਜੀ ਬਾਹਰ ਕੱਢਦਾ ਹਰ ਵੀਰੇ, ਟਾਲਾ ਬੰਦ ਕਰ ਦੋ। ਉਹ ਲਾ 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 ਪੀਲਾ, ਉਹ ਲਾ ਲਾ ਹੁਣ ਕੇ ਲਾ ਲਾ ਪੀਲਾ।